ਸਤਿ ਸ੍ਰੀ ਅਕਾਲ ਡਰਾਈਵਰ ਵੀਰਾਂ ਨੂੰ। ਹੋਰ ਸਾਰੇ ਠੀਕ ਠਾਕ ਹੋ ਵੀਰ? ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਮੇਰੇ ਡਰਾਈਵਰ ਭਰਾਵਾਂ ਨੂੰ। ਹੋਰ ਸੰਧੂ ਸਾਹਿਬ ਜੀ ਗੁਜਰਾਤ ਤੋਂ ਆਏ ਸੀ, ਤੁਹਾਡਾ ਵੀ ਮੈਸੇਜ ਪੜ੍ਹਿਆ ਸੀ, ਬਹੁਤ ਵਧੀਆ ਵੀਰੇ। ਹੋਰ ਠੀਕ ਠਾਕ ਹੋ? ਉਧਰੋਂ ਵੀਰੇ ਯੂ ਐਸ ਏ ਤੋਂ, ਆਸਟ੍ਰੇਲੀਆ ਤੋਂ, ਆਪਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਵੀਡੀਓ ਵੇਖਦੇ ਆ ਵੀਰੇ। ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰੋ ਵੀਰੇ, ਆਪਦੇ I D ਤੋਂ ਮਾ ਚੈਨਲ ਨੂੰ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ। ਹੋਰ ਸੁਣਾਓ, ਚੜ੍ਹਦੀ ਕਲਾ 'ਚੋ? ਮਹਾਰਾਜ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੇ ਤੋਂ ਵੀ ਕੱਲ੍ਹ ਵੀਡੀਓ ਨਹੀਂ ਪਾਈ ਗਈ, ਕਿਉਂ ਕੱਲ੍ਹ ਗੱਡੀ ਭਰਨ ਗਿਆ ਸੀ ਪਰਸੋਂ ਰਾਤ ਨੂੰ, ਤੇ ਫੋਨ ਜਮ੍ਹਾਂ ਕਰ ਲਿਆ ਉਹਨਾਂ ਨੇ ਗੇਟ ਤੇ, ਤੇ ਰਾਤ ਨਿਕਲੇ ਸੀ ਦੋ ਕੁ ਵਜੇ ਤੇ ਹੁਣ ਹੋਏ ਸੀ ਫਰੀ, ਨਹਾ ਧੋ ਕੇ। ਹਾਲਤ ਖਰਾਬ ਹੋਈ ਸੀ, ਤਰਪਾਲ ਤਰਪੂਲ ਪਾਉਂਦਿਆਂ ਬਾਹਲੀ ਹਾਲਤ ਖਰਾਬ ਹੋ ਗਈ ਸੀਗੀ। ਤੇ ਬਾਕੀ ਆਪਣੀ ਗੱਡੀ ਆਪਾਂ ਨੂੰ ਮਿਲ ਜਾਣੀ ਆ, ਆਪਣੀ ਭਾਰਤ ਵਿੱਚ ਆਈ ਜਾਂਦੀ ਅੱਗੋਂ ਭਰ ਕੇ। ਆਪਾਂ ਰਸਤੇ 'ਚ ਹੀ ਵਾਪਸੀ ਬਿਹਾਰ 'ਚੋਂ ਹੀ ਚੇਂਜ ਹੋ ਜਾਵਾਂਗੇ, ਫਿਰ ਵਾਪਸੀ ਆ ਜਾਵਾਂਗੇ ਕਲਕੱਤੇ ਨੂੰ। ਹੋਰ ਸੁਣਾਓ, ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਵੀਰੇ ਸਾਰਿਆਂ ਨੂੰ। ਦੱਸਿਆ ਕਰੋ ਵੀਰੇ ਕਮੈਂਟ ਕਮੈਂਟ ਕਰਕੇ ਵੀਡੀਓ ਕਿਵੇਂ ਲੱਗੀ। ਆਪਣਾ ਵੈਸੇ ਵੀਰੇ ਸ਼ਹਿਰ ਫਾਜ਼ਿਲਕਾ, ਬਾਈ ਇਹ ਨਹੀਂ ਪੁੱਛਦੇ ਨਾ ਵੀ ਵੀਰ ਜੀ ਆਪਣਾ ਪਿੰਡ ਕਿਹੜਾ, ਆਪਣਾ ਸ਼ਹਿਰ ਫਾਜ਼ਿਲਕਾ ਵੀਰੇ, ਨਵਾਂ ਸਲੇਮ ਸ਼ਾਹ ਪਿੰਡ ਆ ਜੀ। ਠੀਕ ਹੈ ਵੀਰੇ, ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।